ਲੈ ਵੀ ਮੇਰੇ ਵੀਰ ਪਿਆਰਿਓ, ਰਿਸ਼ਤੇਦਾਰੋ, ਮਿੱਤਰੋ, ਦੋਸਤੋ, ਸੰਗਤੇ, ਅੰਮ੍ਰਿਤ ਵੇਲੇ ਜਦੋਂ ਉੱਠਦੇ ਆ ਨਾ, ਅੰਮ੍ਰਿਤ ਵੇਲੇ ਉੱਠ ਕੇ ਪਹਿਲਾਂ ਆ ਕੇ ਤੇ ਸਾਰਿਆਂ ਬੂਟਿਆਂ ਦੇ ਨਾਲ ਝਾਕਦੇ ਆ, ਇਹਨਾਂ ਨੂੰ ਦੇਖਦੇ ਆ, ਇਹ ਵੀ ਝਾਕਦੇ ਆ ਵੀ ਸਾਡਾ ਮਾਲਕ ਨਿਕਲਿਆ ਅੰਦਰੋਂ। ਝੁੱਕ ਕੇ ਸਲਾਮ ਕਰਦੇ ਆ ਫਿਰ ਇਹ ਬੰਦੇ ਨੂੰ ਝੁੱਕ ਕੇ। ਕਈ ਬੂਟੇ ਤਾਂ ਦਿਸ ਵੀ ਜਾਂਦੇ ਆ, ਕਈ ਨਹੀਂ ਦਿਸਦੇ। ਜਦੋਂ ਇਹ ਝਾਕਦੇ ਆ ਨਾ ਵਿਚਾਰੇ, ਸਲਾਮ ਕਰਦੇ ਆ, ਫਿਰ ਪਤਾ ਲੱਗਦਾ ਵੀ ਹਾਂ, ਆਪਾਂ ਦੀ ਹਰੇਵਾਈ ਕਿੰਨੀ ਮਾਰਦੀ ਆ। ਲੈ ਜੀ ਲੱਗਦਾ ਇਹਨਾਂ 'ਚ ਬੈਠ ਕੇ ਯਾਰ। ਇਹਨਾਂ ਦਾ ਵੀ ਆਸਰਾ, ਜਿਵੇਂ ਜਾਨਵਰ ਇੱਕ ਆਸਰਾ ਮੰਨਦਾ ਨਾ ਬੰਦੇ ਦਾ, ਚਾਹੇ ਕੁੱਤਾ ਹੋਵੇ, ਦੇਖ ਲਓ ਆਪਾਂ ਰੱਖਦੇ ਹਾਂ, ਪਸ਼ੂ ਬੰਦੇ ਦਾ ਆਸਰਾ ਮੰਨਦਾ ਯਾਰ ਕਿੰਨਾ। ਰੱਖ ਲਿਓ ਕੋਈ ਜਾਨਵਰ ਤੁਸੀਂ ਰੱਖ ਲਿਓ, ਜਦੋਂ ਤੁਸੀਂ ਪੈ ਗਏ ਤੇ ਉਹਨਾਂ ਨੇ ਪੈਣਾ ਹੋਇਆ, ਤੁਹਾਡੇ ਨੇੜੇ ਹੋ ਕੇ ਪੈਣਗੇ ਉਹ ਕੋਲੇ, ਵੀ ਸਾਨੂੰ ਇਹਨਾਂ ਦਾ ਆਸਰਾ, ਵੀ ਇਹ ਜੇ ਕੋਈ ਗੱਲ ਦੁੱਖ ਤਕਲੀਫ ਪਈ ਤੇ ਇਹ ਬਚਾਉਣਗੇ। ਕੁੱਤਾ ਉਹ ਵੀ ਬੰਦੇ ਦੇ ਨੇੜੇ ਹੋ ਕੇ ਪਊ, ਬੱਕਰੀ ਬਠੋਰਾ ਕੋਈ ਰੱਖਿਆ ਹੋਵੇ ਕੋਈ ਜਾਨਵਰ ਤੁਹਾਡਾ, ਕਬੂਤਰ ਗੋਲਾ ਹੋਰ, ਉਹ ਵੀ ਨੇੜੇ ਤੁਹਾਡੇ ਆ ਕੇ ਪਊਗਾ, ਬੈਠੂਗਾ। ਆਹ ਜਾਨਵਰ ਆ, ਚੋਗਾ ਚੁਗਦੇ ਆ, ਰੋਟੀ ਦਾਣੇ ਪਾਈਦੇ ਆ, ਅਤੇ ਇਹਨਾਂ ਨੇ ਵੀ ਐਂ ਜਦੋਂ ਆ ਕੇ ਅਸੀਂ ਬਹਿ ਗਏ ਤੇ ਉਦੋਂ ਚੁਗਣਾ। ਨਹੀਂ ਇਹ ਵੀ ਬਿੱਲੀਆਂ ਬੁੱਲੀਆਂ ਤੋਂ ਡਰਦੇ ਹੁੰਦੇ ਆ ਜਾਨਵਰ ਵੀ। ਜਿਹੜਾ ਇਸ ਸੰਸਾਰ 'ਚ ਆਇਆ ਇੱਕ ਦਿਨ ਚੱਲ ਸੀ ਆ ਯਾਰ। ਉਹਨਾਂ ਲੋਕਾਂ ਦੀ ਵੀ ਜ਼ਿੰਦਗੀ ਸੀ, ਬਾਪੂ ਬੀਬੀ ਹੋਣਾਂ ਦੀ ਯਾਰ। ਬੀਬੀ ਹੋਣਾਂ ਨੇ ਚਾਹ ਚੁੱਲ੍ਹੇ 'ਤੇ ਬਣਾਉਣੀ, ਦੇਖ ਲਾ ਧੂੰਆਂ ਨਿਕਲਣਾ ਹਰੇਕ ਦੇ ਘਰੋਂ। ਜਦੋਂ ਤੜਕੇ ਉੱਠ ਕੇ ਨਾ ਬਾਹਰ ਨਿਕਲਣਾ ਕਈ ਵਾਰ, ਅਤੇ ਚਾਨਣ ਜਿਹਾ ਪੈ ਕੇ ਅਤੇ ਹਰੇਕ ਦੇ ਘਰੋਂ ਉੱਚਾ ਧੂੰਆਂ ਤਾਂਹ ਨੂੰ ਉੱਠਦਾ ਹੁੰਦਾ ਸੀ। ਜੇ ਕੋਈ ਚੀਜ਼ ਕਿਸੇ ਦੇ ਤੜਕਾ ਲੱਗਣਾ, ਸਾਗ ਬਣਨਾ, ਅਤੇ ਆਮ ਤੁਰੇ ਫਿਰਦੇ ਨੇ ਦੱਸ ਦੇਣਾ ਫਲਾਨੇ ਦੇ ਘਰੇ ਆਹ ਚੀਜ਼ ਬਣਦੀ ਆ, ਵਾਸ਼ਨਾ ਆਉਣੀ ਯਾਰ। ਹੁਣ ਤਾਂ ਕੋਠੀਆਂ ਯਾਰ, ਕੋਠੀਆਂ ਦੇ ਵਿੱਚ ਲੋਕ ਇਹੋ ਜਿਹੇ ਤਖਤੇ ਲਾਏ ਆ, ਪੱਥਰ ਲਾ ਕੇ, ਪੋਰਾ ਬਿੱਲ ਨਹੀਂ ਵਿੱਚ ਦੀ, ਨਾ ਆਵਾਜ਼ ਆਵੇ ਨਾ ਹਵਾ ਆਵੇ। ਅੱਗੇ ਬਰਾਂਡਿਆਂ ਵਾਲੇ ਘਰ ਹੁਣ ਯਾਰ, ਖੁੱਲ੍ਹੇ ਦਲਾਨ ਪਾਇਆ ਹੋਣਾ, ਉਹਦੇ 'ਚ ਬੈਠੇ ਦੇ ਸਾਰੇ, ਮੰਜੇ ਡਾਹੀ ਬਾਣ ਜਿਹੇ ਦੇ, ਬਾਣ ਦੇ ਮੰਜੇ ਹੁੰਦੇ ਸੀ, ਕੁਛ ਸੂਤ ਦੇ ਹੁੰਦੇ। ਸੂਤ ਦੇ ਮੰਜੇ ਨਹੀਂ ਸੀ ਬੁੜੀਆਂ ਡਾਹੁੰਦੀਆਂ, ਕਹਿਣਾ ਇਹ ਲਿਬੜ ਜਾਣਗੇ, ਉੱਤੇ ਲੀੜਾ ਲਾਇਆ ਹੁੰਦਾ ਸੀ, ਮੁੜਕਾ ਮੜਕਾ ਆ ਜਾਣਾ, ਅਤੇ ਬਾਣ ਦੇ ਡਾਹੇ ਹੁੰਦੇ ਅਤੇ ਉਹਦੇ 'ਤੇ ਸਾਰਿਆਂ ਨੇ ਬੈਠੇ ਹੋਣਾ ਦਲਾਨ 'ਚ। ਚਾਹ ਪਾਣੀ ਰੋਟੀ ਬਣਾ ਕੇ ਅਤੇ ਉੱਥੇ ਦੁਪਹਿਰ ਵਾਲੀ ਰੋਟੀ ਖਾਣੀ ਸਾਰਿਆਂ ਨੇ ਬੈਠ ਕੇ ਇਕੱਠਿਆਂ ਨੇ, ਅਤੇ ਉੱਥੇ ਬੈਠ ਕੇ ਚਾਹ ਪੀਣੀ। ਮਾਈ ਬਾਪ ਤਾਂ ਹੀ ਪਿਆਰ ਸੀ ਲੋਕਾਂ ਦਾ ਯਾਰ। ਪਿਆਰ ਬਾਈ ਉਹਨਾਂ ਘਰਾਂ 'ਚ ਸੀ, ਜਿਹੜੇ ਘਰ ਆਪਾਂ ਢਾਹ ਤੇ, ਉਹਨਾਂ ਘਰਾਂ ਦੀ ਵਾਰੀ ਨਹੀਂ ਹੁਣ ਆਉਣੀ, ਨਾ ਉਹਨਾਂ ਲੋਕਾਂ ਨੇ ਆਉਣਾ, ਨਾ ਉਹ ਘਰਾਂ ਨੇ ਆਉਣਾ।
ਹੁਣ ਤਾਂ ਬਾਈ ਤੂੰ ਬਸ ਗੱਲ ਹੀ ਛੱਡ ਦੇ ਯਾਰ। ਕਿੰਨਾ ਯਾਰ ਸਮਾਂ ਵਧੀਆ ਸੀ। ਧੁੱਪ ਪੈਣੀ, ਬੁੜੀਆਂ ਨੇ ਮੰਜਾ ਉਹਦੇ ਉੱਤੇ ਤੰਗਲੀ ਜਾਂ ਕੋਈ ਸੋਟੀ ਡਾਂਗ ਜਿਹੀ ਲਾ ਕੇ ਜਾਂ ਕੰਧ ਨਾਲ ਮੰਜਾ ਘੜਿਆ ਕੇ ਉੱਤੇ ਲੀੜਾ ਪਾ ਦੇਣਾ ਅਤੇ ਛਾਵੇਂ ਬੈਠੀ ਨੇ ਰੋਟੀਆਂ ਲਾਹੀ ਜਾਣੀਆਂ, ਦਾਲ ਬਣਾ ਲੈਣੀ ਨਾਲ। ਇੱਕ ਚੁੱਲ੍ਹਾ ਹੁੰਦਾ ਸਾਈਡ 'ਤੇ, ਉਹਦੇ 'ਤੇ ਦਾਲ ਬਣਾਈ ਜਾਣੀ, ਇੱਧਰਲੀ ਸਾਈਡ 'ਤੇ ਚੁਰ ਹੁੰਦੀ ਸੀ, ਉਹ 'ਤੇ ਰੋਟੀਆਂ ਲਾਹੀ ਜਾਣੀਆਂ। ਸਲਵਾੜ ਜਿਹੀ ਹੁੰਦੀ ਜਿਵੇਂ ਸਰ੍ਹੋਂ ਦਾ ਟਾਂਗਰ ਹੋ ਗਿਆ ਜਾਂ ਹੋਰ ਹਰ ਹਰ ਕੋਈ ਛੋਟੀਆਂ ਹੋ ਗਈਆਂ, ਉਹਨਾਂ ਦੇ ਨਾਲ ਬੈਠੀਆਂ ਨੇ ਲਾਹੀ ਜਾਣੀ। ਸਾਧ ਸੰਗਤ ਜਾਣੀ ਉਹ ਜਿਹੜਾ ਸਮਾਂ ਸੀ ਨਾ, ਬਾਹਲਾ ਚੰਗਾ ਸੀ। ਛੇ ਛੇ ਸੱਤ ਸੱਤ ਅੱਠ ਅੱਠ ਜੀਅ ਹੋਣੇ ਘਰ ਦੇ, ਚਾਚੇ ਤਾਏ ਬੱਚੇ ਜਵਾਕ ਖੇਡਣੇ, ਕੁਛ ਨਾਨਕਿਆਂ ਨੂੰ ਨਾਨਕੀ ਆ ਜਾਣੇ, ਕਾਲੂ ਹੁਣਾਂ ਨੇ ਆ ਜਾਣਾ, ਅੰਬਰਤੇ ਨੇ ਆ ਜਾਣਾ, ਕੁੱਕੂ ਨੇ ਆ ਜਾਣਾ, ਗੁੱਡੀ ਹੁਣਾਂ ਨੇ, ਬਾਵੇ ਹੁਣਾਂ ਨੇ ਆ ਜਾਣਾ, ਨਿੰਦਰ ਹੋਣੀ। ਕਿੰਨਾ ਪਚੋਲੜ ਪੈਂਦਾ ਹੁੰਦਾ ਸੀ ਯਾਰ, ਕਿੰਨਾ ਪਚੋਲੜ ਪੈਂਦਾ ਸੀ ਯਾਰ। ਇੱਥੇ ਆ ਕੇ ਵੇਖ ਲੜੀ ਜਾਣਾ, ਰੋਈ ਜਾਣਾ, ਉਹ ਬੀਬੀ ਮੈਨੂੰ ਫਲਾਨਾ ਮਾਰਦਾ, ਬਾਪੂ ਮੈਨੂੰ ਫਲਾਨਾ ਮਾਰਦਾ, ਬਹਿ ਜਾਓ ਸਾਲਿਓ, ਐਂ ਕਰੀ ਜਾਣਾ। ਕਿੰਨੇ ਜੀਅ ਆ ਜਾਂਦੇ ਘਰੇ, ਦੇਖ ਲਾ ਕਿੰਨੇ ਖੇਡਣਾ, ਟੱਪਣਾ, ਨੱਚਣਾ ਯਾਰ। ਹੁਣ ਬਾਈ ਨਾ ਤਾਂ ਕੋਈ ਨਾਨਕੀ ਰਹਿੰਦਾ, ਪਹਿਲੀ ਗੱਲ ਤਾਂ ਜਵਾਕ ਹੀ ਹੈ ਨਹੀਂ ਗੇ ਹੁਣ, ਨਾਨਕੇ ਕਿਹਨੇ ਰਹਿਣਾ ਯਾਰ। ਕਿਸੇ ਦੇ ਕੁੜੀ ਆ ਯਾਰ ਜੀ, ਇਕੱਲੇ ਇਕੱਲੇ ਜਵਾਕ ਆ ਬਸ। ਬੜਾ ਚਾਅ ਹੋਣਾ ਯਾਰ ਨਾਨਕਿਆਂ ਦਾ, ਭੂਆ ਕੋਲੇ ਜਾਣਾ, ਮਾਸੀ ਕੋਲੇ ਜਾਣਾ, ਨਾਨਕੀ ਜਾਣਾ, ਸਭ ਤੋਂ ਵੱਧ ਚਾਅ ਨਾਨਕਿਆਂ ਦਾ ਹੁੰਦਾ ਸੀ। ਜਾਣੀ ਉਦੋਂ ਇੰਨੇ ਯਾਰ ਸਮੇਂ ਚੰਗੇ ਸੀ ਨਾ ਇੱਕ ਦੂਜੇ ਦੇ, ਅਤੇ ਇੱਕ ਦੂਜੇ ਦੇ ਵਿੱਚ ਪਿਆ, ਬੱਚਿਆਂ 'ਚ ਵੀ ਪਿਆਰ ਸੀ ਅਤੇ ਸਿਆਣਿਆਂ 'ਚ ਵੀ ਪਿਆਰ ਸੀ। ਜਾਣਾ ਯਾਰ ਕਿਵੇਂ, ਜੇ ਪ੍ਰਾਹੁਣੇ ਨੇ ਜਾਣਾ ਵੀ ਅਤੇ ਕਿੰਨੀ ਸੇਵਾ ਕਰਨੀ ਯਾਰ ਉਹਦੀ, ਵੀ ਅੱਜ ਪ੍ਰਾਹੁਣਾ ਆਇਆ ਸਾਡੇ, ਰਿਸ਼ਤੇਦਾਰ ਨੇ ਕਿਸੇ ਨੇ ਆਉਣਾ, ਉਹਦੀ ਕਿੰਨੀਆਂ ਗੱਲਾਂ ਬਹਿ ਕੇ ਕਰਨੀਆਂ, ਸ਼ੱਕਰ ਪਾ ਕੇ ਦੇਣੀ ਯਾਰ ਉਹਨੂੰ, ਵਧੀਆ ਸਬਜ਼ੀ ਬਣਾਉਣੀ। ਹੁਣ ਤਾਂ ਯਾਰ ਮੀਟ ਧਰ ਲਾ, ਸ਼ਰਾਬ ਪੀ ਲਾ ਬਸ। ਰਿਸ਼ਤੇਦਾਰ ਆਇਆ, ਜੇ ਤਾਂ ਉਹਨੇ ਮੀਟ ਸ਼ਰਾਬ ਪਿਆ ਤੇ ਫਿਰ ਤਾਂ ਕਹਿਣਗੇ ਬੜੀ ਸੇਵਾ ਕਰੀ, ਨਹੀਂ ਤਾਂ ਕਹਿਣਗੇ ਖੁਸ਼ੀ ਜਾਵੇ ਯਾਰ, ਉੱਥੇ ਫਲਾਣੇ ਥਾਂ ਨਾ ਉਹ ਜਾਇਓ, ਉੱਥੇ ਹੈ ਨਹੀਂ ਕੋਈ ਸੇਵਾ। ਗੱਲਾਂ ਕੋਈ ਕਿੰਨੀਆਂ ਕਰ ਲਏ ਬਹਿ ਕੇ। ਨਾ ਹੁਣ ਤਾਂ ਆਹ ਚੀਜ਼ ਆ ਗਈ। ਅਤੇ ਜੇ ਆਵੇ ਤਾਂ ਆਪ ਉੱਚੇ ਹੋਈ ਜਾਣਾ, ਦੂਜੇ ਨੂੰ ਭੰਡੀ ਜਾਣਾ। ਉਦੋਂ ਯਾਰ ਉੱਚੀ ਗੱਲ ਕੋਈ ਕਰਦਾ ਹੀ ਨਹੀਂ ਸੀ ਵੀ ਸਾਡੇ ਆਏ ਆ ਜਾਂ ਉਹ ਜਾਂ ਫਲਾਣਾ। ਸਭ ਨੂੰ ਪਤਾ ਹੁੰਦਾ ਸੀ ਜਿਹੜਾ ਚੰਗਾ ਬੰਦਾ ਚੰਗਾ ਹੀ ਹੁੰਦਾ, ਜਿਹੜਾ ਪੂਰਾ ਰੇਮ ਹੁੰਦੇ ਸੀ ਰੇਮ ਹੁੰਦੇ ਸੀ, ਕਿਸੇ ਦਾ ਦਿਲ ਨਹੀਂ ਸੀ ਕੋਈ ਦੁਖਾਉਂਦਾ।
ਹੁਣ ਤਾਂ ਜੇ ਪੰਜ ਸੱਤ ਬੈਠੇ ਆ ਨਾ, ਉਹਨਾਂ ਨੇ ਗੱਲਾਂ ਹੀ ਇਹੋ ਜਿਹੀਆਂ ਤੋਰ ਲੈਣੀਆਂ ਬਸ। ਉਹ ਆਪਣੇ ਕੈਨੇਡਾ ਉੱਥੇ ਗਏ ਸੀ, ਉਹ ਆਪਾਂ ਰੰਦਾ ਫੇਰਿਆ, ਉਹ ਉੱਥੇ ਆਪਾਂ ਫਲਾਨਾ ਕਰਿਆ, ਉਹ ਢੀਂਗੜਾ ਕਰਿਆ, ਬਸ ਇਹੋ ਜਿਹੀਆਂ ਗੱਲਾਂ ਯਾਰ। ਉਹ ਆਪਾਂ ਉੱਥੇ ਰੰਗ ਕਰਨ ਗਏ ਸੀ, ਫਿਰ ਆਪਾਂ ਉੱਥੇ ਇਕੱਠੇ ਹੋਏ, ਉੱਥੇ ਆਏ ਹੋਏ ਆ, ਇਹੋ ਜਿਹੀਆਂ ਗੱਲਾਂ ਬਾਤਾਂ। ਬੀਚ 'ਤੇ ਗਏ ਸੀ, ਉੱਥੇ ਆਪਾਂ ਆਹ ਕੁਛ ਕਰਿਆ ਯਾਰ, ਐਂ ਫਲਾਨਾ ਉੱਥੇ ਮੇਲਾ ਲੱਗਿਆ, ਉਹਦੇ 'ਚ ਐਂ, ਫਿਰ ਉੱਥੇ ਗੱਡੀ ਆਪਣੇ ਕੋਲ ਆਹ ਸੀਗੀ, ਫਿਰ ਇੱਥੇ ਪਿੰਡ ਆ ਕੇ ਆਹ ਲਈ। ਨਹੀਂ ਨਹੀਂ, ਜਵਾਕ ਕਹਿੰਦੇ ਇਹ ਨਹੀਂ ਲੈਣੀ, ਉਹ ਲੈਣੀ ਹੈ। ਇਹੋ ਜਿਹੀਆਂ ਗੱਲਾਂ। ਜਿਹੜਾ ਮੇਰੇ ਵਰਗਾ ਨਹੀਂ ਕੋਈ ਗਿਆ ਹੁੰਦਾ ਬਾਹਰ ਬੂਰ, ਉਹ ਬੈਠੇ ਵਿਚਾਰੇ ਨੇ ਮੂੰਹ ਝੂਣਾ, ਉਹ ਧਰਤੀ 'ਚ ਨੂੰ ਧੁੱਸਦਾ ਜਾਣਾ ਥੱਲੇ ਨੂੰ, ਕਿਉਂ ਉਹਦੇ ਕੋਲ ਹੈ ਨਹੀਂ ਇਹ ਚੀਜ਼ਾਂ। ਅੱਗੇ ਨਹੀਂ ਸੀ ਇਹ ਹੁੰਦੀਆਂ। ਅੱਗੇ ਗੱਡਾ ਬਲਦ ਕਹਿਣਾ, ਯਾਰ ਜੇ ਤੂੰ ਮੇਰਾ ਨਾਂ ਲੈ ਕੇ ਗਿਆ ਤਾਂ ਮੈਂ ਗੁੱਸੇ ਹਾਂ। ਜੇ ਰੇਹ ਵੀ ਪਾਉਣੇ ਨਾ ਜਾਂ ਕਿਤੇ ਪਿੱਛੇ ਵੀ ਹੋ ਜਾਣਾ ਅਤੇ ਜਾਂ ਭਰਤ ਪਾਉਣੀ, ਅਤੇ ਲੋਕਾਂ ਨੇ ਇੱਕ ਦੂਜੇ ਨੂੰ ਗੱਡਿਆਂ ਨੂੰ ਹੀ ਕਹਿਣਾ ਵੀ ਯਾਰ ਤੁਸੀਂ ਮੈਨੂੰ ਕਾਹਤੋਂ ਨਹੀਂ ਕਿਹਾ, ਮੇਰਾ ਗੱਡਾ ਯਾਰ ਵਿਹਲਾ ਹੀ ਸੀ, ਮੈਂ ਵੀ ਵਿਹਲਾ ਹੀ, ਮੈਂ ਪਾਉਂਦਾ ਭਰਤ ਤੇਰੇ ਨਾਲ। ਇੰਨਾ ਚਾਅ ਹੁੰਦਾ ਸੀ ਦੇਖ ਲਾ। ਰੇਹ ਪਾਉਣਾ ਇੱਕ ਦੂਜੇ ਨਾਲ ਚੌਂ ਚੌਂ ਨੇ ਇਕੱਠਿਆਂ ਨੇ, ਕਿਉਂ ਵੀ ਪੈਸਾ ਨਾ ਲੱਗੇ। ਪੈਸਾ ਲਾਉਂਦੇ ਵੀ ਹੈ ਨਹੀਂ ਸੀ ਅਤੇ ਪੈਸਾ ਹੈ ਵੀ ਹੈ ਨਹੀਂ ਸੀ। ਕਿਉਂ ਦੇਸੀ ਰੇਹ ਪਾ ਲੈਣਾ, ਸਾਰਿਆਂ ਨੇ ਰਲ ਰੁਲ ਕੇ ਪਾ ਲੈਣਾ, ਤੂੰ ਮੇਰੇ ਨਾਲ ਪਵਾ ਤਾ, ਮੈਂ ਤੇਰੇ ਨਾਲ ਪਵਾ ਤਾ, ਅਤੇ ਹਲ ਹਲ ਬਲਦਾਂ ਨਾਲ ਵਾਹ ਲੈਣੇ ਆ। ਪੈਸਾ ਕੋਈ ਆੜ੍ਹਤੀਆਂ ਤੋਂ ਪੈਸਾ ਉਦੋਂ ਲਿਆਉਣਾ ਜਦੋਂ ਨਹੀਂ ਸਰਦਾ, ਫਸਲ ਇੱਕ ਥਾਂ ਵੇਚਣੀ ਇਕੱਠੀ। ਹੁਣ ਤਾਂ ਯਾਰ ਪਤਾ ਨਹੀਂ ਬਸ ਕੀ ਕੀ ਕੁਛ ਹੋਈ ਜਾਂਦਾ। ਹੁਣ ਤਾਂ ਉਹ ਗੱਲਾਂ ਹੀ ਬਸ ਚੱਕੀਆਂ ਗਈਆਂ ਯਾਰ। ਬੋਹੜ ਲਾਉਣੇ ਅੱਗੇ ਖੇਤ, ਕਣਕ ਰੱਖਣੀ, ਉਹਦੇ ਦਾਣੇ ਪਾਣੀ ਸਹਿ ਅਤੇ ਸਜਲੀ ਤੰਗਲੀ ਸ਼ਸਤਰ ਰੱਖਣਾ, ਹੈਂ ਫਲਿਆਂ ਨਾਲ ਗਾਹੁਣੇ। ਇਸ ਰੁੱਤ ਹਾੜ੍ਹ ਹੂੜ 'ਚ ਤਾਂ ਯਾਰ ਅਰੇ ਫਲਿਆਂ 'ਚ ਹੀ ਤੁਰੇ ਫਿਰਦੇ ਹੁੰਦੇ ਸੀ ਬਜ਼ੁਰਗ ਆਪਣੇ। ਹਾੜ੍ਹ 'ਚ ਵਿਆਹ ਕਰਦੇ ਹੁੰਦੇ ਸੀ, ਕਿਉਂ ਕਣਕ ਹਾੜ੍ਹ 'ਚ ਕੱਢਦੇ ਸੀ ਆਪਾਂ। ਕਣਕ ਕੁਣਕ ਦੀ ਫਸਲ ਆ ਜਾਂਦੀ ਸੀ ਜਿਹੜੀ ਸਾਉਣੀ ਹੁੰਦੀ ਸੀ, ਮੱਕੀਆਂ ਮੁੱਕੀਆਂ ਉਹ ਘੱਟ ਹੁੰਦੀਆਂ ਸੀ। ਇਸ ਕਰਕੇ ਹਾੜ੍ਹ 'ਚ ਵਿਆਹ ਹੁੰਦੇ ਹੁੰਦੇ ਸੀ ਗਰਮੀਆਂ 'ਚ। ਅਤੇ ਲਾ ਲਓ ਸਾਹਿਬ ਇੱਕ ਇਹੋ ਜਿਹਾ ਉਦੋਂ ਸਮਾਂ ਹੋਊ ਯਾਰ, ਕਿਵੇਂ ਹੁਣ ਤਾਂ ਯਾਰ ਏਸੀ ਲੱਗੇ ਆ, ਵਾਹਿਗੁਰੂ ਆ। ਇਹਨਾਂ ਨੇ ਤਾਂ ਲੈ ਲਿਆ ਸਾਰਾ ਦੁਨੀਆ ਨੂੰ, ਪੰਜਾਬ ਨੂੰ ਯਾਰ ਏਸੀਆਂ ਊਸੀਆਂ ਨੇ ਤਾਂ। ਨਾ ਹੁੰਦੇ ਹੀ ਚੰਗਾ, ਮੋਬਾਇਲ ਬੜਾ ਆਉਂਦਾ ਯਾਰ। ਜੇ ਕਿਤੇ ਇਹ ਵੀ ਨਾ ਆਉਂਦਾ ਤਾਂ ਬਾਹਲੇ ਸੌਖੇ ਸੀ, ਬਾਹਲੇ ਸੌਖੇ। ਕਿਉਂ ਇੰਨੇ ਸੌਖੇ? ਕਿਉਂਕਿ ਯਾਰ ਅੱਗੇ ਗੱਲਾਂ ਚਿੱਠੀ ਰਾਹੀਂ ਜਾਂ ਜਾ ਕੇ ਮਿਲ ਕੇ ਆਉਣਾ। ਹੁਣ ਤਾਂ ਫੋਨ 'ਤੇ ਆਥਣ ਸਵੇਰ ਗੱਲਾਂ ਹੁੰਦੀਆਂ, ਕੀ ਹਾਲ ਆ, ਕਿਵੇਂ ਆ, ਠੀਕ ਆ, ਆਉਣ ਨੂੰ ਕੀ ਆ, ਬਸ ਠੀਕ ਆ, ਗੱਲਾਂ ਆਪਾਂ ਕਰਨੀਆਂ ਹੀ ਕਰ ਲਈਆਂ, ਮੋਬਾਇਲ 'ਤੇ ਗੱਲਾਂ ਕਰੀ ਜਾਂਦੇ ਆ। ਇਹ ਮੋਬਾਇਲ ਨੇ ਬੇੜਾ ਵਹਾਅ ਤਾ। ਰੀਲਾਂ ਬਣਾਈ ਜਾਂਦੇ ਆ, ਸਮਾਂ ਹੀ ਹੈ ਨਹੀਂ ਕਿਸੇ ਕੋਲ। ਜੇ ਕੋਈ ਆ ਵੀ ਗਿਆ, ਗੱਲਾਂ ਕਰਨ ਦਾ ਸਮਾਂ ਹੈ ਨਹੀਂ ਗਾ, ਉਹ ਬੈਠਾ ਰੀਲਾਂ ਰੂਲਾਂ ਜਿਹੀਆਂ ਬਣਾਈ ਜਾਂਦਾ, ਮੋਬਾਇਲ 'ਤੇ ਝਾਕਣ ਲੱਗ ਜਾਂਦਾ ਬਸ। ਉਹ ਤਾਂ ਗੱਲਾਂ ਹੀ ਨਾ ਉਹ ਜਵਾਕ ਆ, ਨਾ ਉਹ ਲੜਾਈਆਂ ਘਰੇ।
ਹੁਣ ਤਾਂ ਜੇ ਆ ਲੜਾਈ ਹੋ ਵੀ ਗਈ ਤਾਂ ਕਤਲ ਆ। ਆਹ ਕਿੰਨੇ YouTube 'ਤੇ ਆਉਂਦੇ ਯਾਰ ਬੇਹਿਸਾਬੇ ਕਤਲ। ਨੂੰਹ ਨੇ ਘਰ ਵਾਲਾ ਮਾਰਤਾ, ਫਲਾਨਾ ਮਾਰਤਾ, ਬੁੜੀ ਨੇ ਆਪਦੇ ਘਰ ਵਾਲਾ, ਘਰ ਵਾਲੇ ਨੇ ਜਨਾਨੀ ਮਾਰਤੀ। ਇਹੋ ਜਿਹੀਆਂ ਗੱਲਾਂ। ਉਹ ਸੱਦ ਕੇ ਲੈ ਗਏ, ਸੱਦ ਕੇ ਲਿਜਾ ਕੇ ਬਾਹਰ ਮਾਰਤਾ ਉਹ। ਪੁਲਿਸ ਨਹੀਂ ਗਾਂਹ ਪੁੱਛਦੀ ਕਿਸੇ ਦਾ ਹਾਲ ਚਾਲ। ਧਰਨੇ ਲਾਉਣੇ ਪੈਂਦੇ ਆ, ਫਿਰ ਲੋਥ ਰੱਖ ਕੇ ਉੱਤੇ ਬਹਿਣਾ ਪੈਂਦਾ ਧਰਨਾ ਲਾ ਕੇ, ਫਿਰ ਭਲਾ FIR ਕੱਟੀ ਜਾਂਦੀ ਹੋਵੇ। ਅੱਗੇ ਜਾਣਾ ਯਾਰ ਪੁਲਿਸ ਨੂੰ ਜਦੋਂ ਲਿਖਾ ਤੀ ਰਿਪੋਰਟ, ਉਦੋਂ ਹੀ ਆਉਣਾ ਉਹਨੇ ਭੱਜ ਕੇ। ਅਤੇ ਲੋਕ ਛੇਤੀ ਕਰਦੇ ਨਹੀਂ ਸੀ ਗੁਨਾਹ। ਹੁਣ ਤਾਂ ਇੰਨੀ ਢਿੱਲ ਦੇ ਤੀ ਯਾਰ, ਪਤਾ ਹੀ ਨਹੀਂ ਕਿਆ ਲੋਕ ਉਹੀ ਕੋਈ ਗੈਂਗਸਟਰਾਂ ਦਾ ਨਾਂ ਲਈ ਜਾਂਦਾ, ਕੋਈ ਕੁਛ, ਅਤੇ ਖੂਬੀਆਂ ਆਪਦੀਆਂ ਕੱਢੀ ਜਾਂਦੇ ਆ, ਖੁੱਭੀਆਂ ਹੋਈਆਂ, ਕਤਲ ਆਪ ਕਰੀ ਜਾਂਦੇ ਆ ਲੋਕ। ਪਤਾ ਨਹੀਂ ਯਾਰ ਕਿਵੇਂ ਬੰਦਾ ਮਾਰ ਦੇਣਾ ਯਾਰ, ਕਮਾਲ ਹੀ ਹੋ ਗਈ। ਦੁੱਖ ਲੱਗਦਾ ਯਾਰ ਕਿ ਯਾਰ ਜੀਅ 'ਤੇ ਕਿਸੇ 'ਤੇ ਪੈਰ ਧਰਿਆ ਜਾਵੇ, ਇੰਨਾ ਚਿੱਤ ਖਰਾਬ ਹੁੰਦਾ ਯਾਰ, ਵਿਚਾਰਾ ਇਹ ਵੀ ਧਰਤੀ 'ਤੇ ਜਿਉਣ ਆਇਆ ਸੀ, ਆਪਾਂ ਤੋਂ ਪੈਰ ਧਰਿਆ ਗਿਆ। ਅਤੇ ਐਂ ਡਰਦਾ ਯਾਰ, ਪਤਾ ਨਹੀਂ ਕਿਵੇਂ ਇਹੋ ਜਿਹੀਆਂ ਗੱਲਾਂ ਲੋਕ ਕਰ ਦਿੰਦੇ ਆ। ਪਿਛਲੀਆਂ ਗੱਲਾਂ ਦਾ ਯਾਰ ਮੈਂ ਨਾ ਸਮਾਂ ਹੰਢਾਇਆ ਉਹ ਪਿਛਲਾ, ਅਤੇ ਅੱਜ ਦੇ ਸਮੇਂ ਨਾਲ ਜਦੋਂ ਮੈਂ ਮੇਲ ਕੇ ਦੇਖਦਾ ਅਤੇ ਜੀਅ ਹੀ ਨਹੀਂ ਲੱਗਦਾ ਯਾਰ, ਵੀ ਕਹਿਣਾ ਯਾਰ ਉਹ ਸਮਾਂ ਚੰਗਾ ਸੀ। ਖੇਤ ਹੋਣਾ ਬੈਠੇ, ਵਾਹਿਗੁਰੂ, ਬੱਕਰੀਆਂ ਵਾਲੇ ਹੁੰਦੇ ਸੀ ਯਾਰ ਤਿੰਨ ਚਾਰ। ਸ਼ਾਮ ਨੂੰ ਉਹਨਾਂ ਨੇ 4 ਕੁ ਵਜੇ ਬੱਕਰੀਆਂ ਖੇਤ ਉੱਥੇ ਆਪਣੀ ਪਹੀ 'ਤੇ ਲੈ ਆਉਣੀਆਂ ਅਤੇ ਉਹਨਾਂ ਨੂੰ ਵੀ ਆਦਤ, ਉਹਨਾਂ ਨੇ ਕਹਿਣਾ ਬਾਈ ਚਾਹ ਚੂਹ ਧਰ ਯਾਰ। ਮੈਂ ਵੀ ਕਹਿਣਾ, ਕਿਉਂਕਿ ਕੰਮ ਆਪ ਹੱਥੀਂ ਬਾਹਲਾ ਕਰਦੇ ਸੀ, ਅਤੇ ਚੱਲ ਉਹਨੂੰ ਕਹਿਣਾ ਲਿਆ ਯਾਰ ਤੂੰ ਦੁੱਧ, ਉਹਨੇ ਵੱਡਾ ਕੱਪ ਦੁੱਧ ਦਾ ਚੋ ਕੇ ਲਿਆਉਣਾ ਅਤੇ ਅੱਧਾ ਕੁ ਕੱਪ ਪਾਣੀ ਦਾ ਪਾ ਕੇ ਚਾਹ ਮੈਂ ਤਾਂ ਉਹਨਾਂ ਨੇ ਵਿਚਾਰਿਆਂ ਨੇ ਦੋਹਾਂ ਤਿੰਨਾਂ ਨੇ ਪੀਣੀ, ਨਾਲੇ ਅਸੀਂ ਪੀ ਲੈਣੀ। ਪੀ ਕੇ ਫੇਰ ਚੁੰਬੜ ਜਾਣਾ ਦਿਨ ਛਿਪੇ ਤਾਈਂ ਕੰਮ ਨੂੰ, ਵੱਟਾਂ ਵੱਢਣੀਆਂ ਝੋਨੇ 'ਚੋਂ ਜਾਂ ਕੋਈ ਹੋਰ ਕੰਮ ਕਰਦੇ ਆ, ਜੋ ਵੀ ਕਰਦੇ ਆ, ਫੇਰ ਲੱਗ ਜਾਣਾ। ਸ਼ਾਮ ਨੂੰ ਪੱਠੇ ਵੱਢ ਲੈਣੇ, ਕੱਲ੍ਹ ਨੂੰ ਤੜਕੇ ਚੱਕ ਲਾਂਗੇ ਆ ਕੇ। ਯਾਨੀ ਟਿਕਦੇ ਨਹੀਂ ਸੀ, ਮਿੰਟ ਵੀ ਨਹੀਂ ਸੀ ਵਿਹਲ ਹੁੰਦੀ। ਅਤੇ ਘਰੇ ਐਵੇਂ ਕਹਿ ਦਈਏ ਬੁੜੀਆਂ ਪਾਉਂਦੀਆਂ ਸੀ। ਘਰੇ ਅਸੀਂ ਆ ਕੇ ਪੱਠੇ ਛੇਤੀ ਕਿਤੇ ਪੁਆਏ ਨਹੀਂ ਸੀ, ਕੀ ਕਹਿਣਾ ਮਗਰੋਂ ਆ ਕੇ ਜੇ ਲੱਗ ਗਏ ਸੀ ਮਾੜਾ ਮੋਟਾ ਪਾਉਣ ਤੇ ਨਹੀਂ, ਪਹਿਲਾਂ ਤਾਂ ਬੁੜੀਆਂ ਹੀ ਪਾਉਂਦੀਆਂ ਸੀ। ਘਰ ਦਾ ਘਰੇ ਬੁੜੀਆਂ ਨੇ ਸੰਭਾਲਣਾ, ਖੇਤ ਅਸੀਂ ਸੰਭਾਲਣਾ, ਅਤੇ ਤਾਂ ਹੀ ਲੋਕ ਬਾਈ ਉਦੋਂ ਕਾਮਯਾਬ ਸੀ। ਕਿਉਂ ਘਰੇ ਬੁੜੀਆਂ ਸੰਭਾਲ ਲੈਂਦੀਆਂ ਸੀ, ਪਾਣੀ ਪਸ਼ੂਆਂ ਨੂੰ ਪਿਆਉਣਾ, ਧਾਰਾਂ ਚੋਣੀਆਂ, ਦੁੱਧ ਡੇਅਰੀ ਪਾਉਣਾ, ਬੁੜੀਆਂ ਹੀ ਪਾਇਆ ਹੁੰਦੀਆਂ। ਅਤੇ ਬੰਦਿਆਂ ਨੇ ਤਾਂ ਯਾਰ ਖੇਤ ਆਪਦਾ ਚੁੱਪ ਕਰਕੇ ਸੁਬਾਹ ਜਾਣਾ ਅਤੇ ਸ਼ਾਮ ਤਾਈਂ ਜੇ ਘਰੇ ਵੀ ਆ ਜਾਣਾ, ਚਾਹ ਪੀ ਕੇ 2, 2:30 ਵਜੇ, 3 ਵਜੇ ਫੇਰ ਮੁੜ ਜਾਣਾ ਖੇਤ ਨੂੰ ਉੱਥੇ, ਕਿਉਂਕਿ ਆਪਦਾ ਕੰਮ ਸਮਝ ਕੇ ਕਰਦੇ ਸੀ ਵੀ ਸਾਡਾ ਹੀ ਆ ਇਹ, ਮੇਰਾ ਹੀ ਆ, ਅੱਜ ਕਰ ਲਾਂ ਕੱਲ੍ਹ ਕਰ ਲਾਂ।
ਦਿਹਾੜੀਆ ਤਾਂ ਜਾਣਾ ਸਰਦੇ ਨੂੰ ਲੈਂਦੇ ਜਦੋਂ ਲੋੜ ਪੈਂਦੀ ਸੀ, ਮੂਹਰੋਂ ਹੀ ਲੋੜ, ਅਤੇ ਨਹੀਂ ਆਪ ਹੀ ਕਰਿਆ। ਅਤੇ ਵਧੀਆ ਰੋਟੀ ਖਾਧੀ ਆ, ਕਿਸੇ ਦਾ ਕੋਈ ਚੋਰ ਉਚੱਕਾ ਨਹੀਂ ਕਰਿਆ, ਕਿਸੇ ਨਾਲ ਨਜਾਇਜ਼ ਨਹੀਂ ਕਰੀ, ਧੱਕਾ ਨਹੀਂ ਕਰਿਆ, ਨਾ ਨਾ ਕਰਾਇਆ ਹੀ ਆ। ਵਧੀਆ ਸੋਹਣੀ ਆਪਦੀ ਰੋਟੀ ਖਾਧੀ ਆ, ਕਿਸੇ ਤੋਂ ਮੰਗਿਆ ਨਹੀਂ, ਕਿਸੇ ਰਿਸ਼ਤੇਦਾਰ ਤੋਂ ਕੁਛ। ਕੋਈ ਆਪਾਂ ਨੂੰ ਇਹ ਨਹੀਂ ਕਹਿ ਸਕਦਾ ਤੁਸੀਂ ਤਾਂ ਮੰਗਦੇ ਫਿਰਦੇ ਸੀ, ਤੁਸੀਂ ਤਾਂ ਫਲਾਨਾ ਕਰਦੇ ਸੀ। ਕੇਰਾਂ ਡੌਨਗੀ ਜਿਹੀ ਆ ਗਈ, ਉਦੋਂ ਸਾਡੇ ਕੇਰਾਂ ਰਤਨ ਨਾਲ ਲੜਾਈ ਹੋਈ ਆ, ਉਦੋਂ ਸਾਡਾ ਪੈਸਾ ਬਹੁਤ ਲੱਗ ਗਿਆ। ਅਸੀਂ 12-1200, 13-1300 ਮਣ ਕਣਕ ਵੇਚੀ ਆ, ਹਾੜ੍ਹੀ ਦੀ ਫਸਲ, ਅਤੇ ਇੰਨਾ ਹੀ ਝੋਨਾ ਵੇਚਿਆ। ਉਨੇ ਸਾਡਾ ਝੋਨਾ ਸੀ, ਉਹਨੂੰ ਵੀ ਬਾਅਦ 'ਚ ਕਣਕ ਸੀ। 2-3 ਸਾਲ ਇੰਨੇ ਰੰਗ ਰੰਗ, ਬਸ ਉਹ ਸਮਾਂ ਇਹੋ ਜਿਹਾ ਸੀ, ਉਦੋਂ ਮੁੜ ਕੇ ਘੱਟਦਾ ਘੱਟਦਾ ਹੀ ਘੱਟ ਗਿਆ। ਕਿਉਂਕਿ ਜਿਹੜਾ ਕਲੇਸ਼ ਹੁੰਦਾ ਨਾ, ਜ਼ਹਿਮਤ ਮੁਕੱਦਮਾ, ਇਹ ਤੁਹਾਡੇ ਘਰ ਦੀ ਨੇ ਬਰਬਾਦੀ ਉਠਾਉਣੀ ਹੁੰਦੀ ਆ। ਕਿਉਂ ਤੁਸੀਂ ਜਾਣ ਲੱਗ ਗਏ ਤਰੀਕਾਂ ਤਰੂਕਾਂ 'ਤੇ, ਕੰਮ ਘੱਟ ਗਿਆ, ਪੈਸਾ ਤੁਹਾਨੂੰ ਪਤਾ ਦਰੱਖਤ ਮੰਗਦੇ ਆ ਮੁਕੱਦਮੇ 'ਚ ਤਾਂ। ਇਹ ਗੱਲਾਂ ਸਾਧ ਸੰਗਤ ਬੜਾ ਵਧੀਆ ਸਮਾਂ ਕੱਢਿਆ ਯਾਰ। ਵੀ ਉਹਨਾਂ ਗੱਲਾਂ ਨੂੰ ਤਾਂ ਯਾਦ ਕਰਦੇ ਹਾਂ ਕਿ ਉਹਨਾਂ ਸਮਿਆਂ ਦੇ ਵਿੱਚ ਬੀਬੀ ਹੁਣੀ ਸਾਡੇ ਨਾਲ ਰਹੀਆਂ, ਬੁੜੀਆਂ ਸਾਡੀਆਂ, ਹਰੇਕ ਕਰ ਦੀਆਂ, ਹਰੇਕ ਹੀ ਕਰ ਦੀਆਂ। ਤਾਂ ਸਾਡੇ ਪਿੱਛੇ ਪ੍ਰੀਤਮ ਕੇ ਘਰ ਹੁੰਦੇ ਸੀ, ਮੂਹਰੇ ਜਸਵੰਤ ਕੇ, ਸਾਰੇ ਮੈਂ ਕਹਿੰਦੇ ਨਾਮ ਕੌਰ ਹੋਣਾਂ ਨੇ, ਮਿੰਦਰੋ ਹੋਣਾਂ ਨੇ, ਇਹਨਾਂ ਨੇ ਸਾਰਿਆਂ ਨੇ ਮਿਰਚਾਂ ਮੁਰਚਾਂ ਕਪਾਹਾਂ ਕਪੂਹਾਂ ਬਹੁਤ ਚੁਗੀਆਂ ਬਾਈ, ਬਹੁਤ ਕੰਮ ਕਰਿਆ ਮਗਰ। ਤਿੰਨੇ ਭੈਣਾਂ ਸੈਕਟਰੀ ਦੇ ਘਰੋਂ, ਐਵੇਂ ਕਦੀ ਇਹਨਾਂ ਨੇ ਬਹੁਤ ਕੰਮ ਕਰਿਆ ਅਤੇ ਮਗਰ ਜਵਾਕ ਵੀ ਠੀਕ ਰਹੇ ਅਤੇ ਸਾਡੀ ਵੀ ਬੀਬੀ ਉਹਨਾਂ ਨੇ ਬਹੁਤ ਕੰਮ ਕਰਿਆ, ਬਹੁਤ ਕੰਮ ਕਰਿਆ। ਵਧੀਆ ਵਧੀਆ ਸੋਹਣਾ ਅੱਜ ਰੋਟੀ ਖਾਂਦੇ ਹਾਂ, ਬਸਦਿਆਂ 'ਚ ਹਾਂ। ਮਗਰ ਪ੍ਰੀਤਮ ਕੇ ਹੁੰਦੇ ਸਾਰਾ ਵੱਡਾ ਲਾਣਾ ਗੱਜਣ ਸਿੰਘ ਕਾ, ਇਹਨਾਂ ਨੇ ਬਹੁਤ ਕੰਮ, ਫਿਰ ਅੱਧੇ ਤਾਂ ਇਹ ਖੇਤ ਹੀ ਚਲੇ ਗਏ, ਕਿਉਂਕਿ ਖੇਤ ਇਹਨਾਂ ਦਾ ਦੂਰ ਸੀ। ਉੱਥੇ ਇਹਨਾਂ ਦੀਆਂ ਬੁੜੀਆਂ ਨੇ ਬਹੁਤ ਕੰਮ ਕਰਿਆ, ਬੰਦਿਆਂ ਨੇ ਬਹੁਤ ਕਰਿਆ। ਬੰਦਿਆਂ ਦੀ ਮਾਇਆ ਯਾਰ, ਚਾਰ ਚਾਰ ਪੰਜ ਪੰਜ ਭਰਾ ਹੁੰਦੇ ਸੀ, ਉਨਾ ਹੀ ਮਤਲਬ ਕੰਮ ਵੱਧ ਜਾਂਦਾ ਸੀ ਬੰਦੇ ਦਾ, ਸੌਖੇ ਰਹਿੰਦੇ। ਜੇ ਜਾਇਦਾਦ ਪਹਿਲਾਂ ਹੀ ਚੰਗੀ ਹੁੰਦੀ ਸੀ, ਇੱਕ ਨੇ ਪਸ਼ੂ ਚਾਰਨ ਉੱਠ ਜਾਣਾ, ਇੱਕ ਨੇ ਹਲ ਵਾਹੀ ਜਾਣਾ ਅਤੇ ਇੱਕ ਨੇ ਕਰੇ ਪੱਠੇ ਅਤੇ ਹੋਰ ਆਪਦਾ ਕੰਮ ਆਉਣ ਜਾਣ ਦਾ ਨਾ ਕਰੀ ਜਾਣਾ ਅਤੇ ਕਿਸੇ ਨੇ ਖੇਤ ਮੋਟਰਾਂ ਮਾਟਰਾਂ ਛੱਡੀ ਜਾਂ ਚਾਰ ਪੰਜ ਹੁੰਦੇ ਸੀ ਨਾ, ਅਤੇ ਚਾਰ ਪੰਜ ਵੰਡੇ ਹੀ ਹੁੰਦੇ ਸੀ ਕੰਮ ਨੂੰ ਵੀ। ਐਂ ਨਹੀਂ ਸੀ ਹੁੰਦਾ ਵੀ ਦੂਜੇ ਵਿਹਲੇ ਤੁਰੇ ਫਿਰਦੇ ਆ, ਨਾ ਨਾ ਨਾ, ਅੱਡੋ ਅੱਡ ਆਪੋ ਆਪਣੇ ਕੰਮ ਸੰਭਾਲ ਲੈਣੇ ਬਸ। ਗੁੱਡਣ ਗਾਡਣ ਵੇਲੇ, ਹਾੜੀ ਹੂੜੀ ਵੇਲੇ ਵਿੱਚ ਚਾਰੇ ਪੰਜ ਇਕੱਠੇ ਹੋ ਜਾਣੇ, ਦੋ ਦਿਹਾੜੀਏ ਤਿੰਨ ਲੈਣੇ, 8-10 ਘਰ ਦੇ ਬੰਦੇ ਹੋ ਕੇ ਯਾਰ ਕੰਮ ਕਰੀ ਜਾਣਾ, ਜਵਾਕ ਜੂਕ ਲਾ ਲੈਣੇ ਨਾਲ। ਕੰਮ ਤਾਂ ਘਰ ਦਾ ਹੀ ਹੁੰਦਾ ਸੀ, ਫੇਰ ਹੀ ਵੱਧਦਾ ਬੰਦਾ। ਪੈਸਾ ਬਚਾਉਣਾ ਜਿਹੜਾ ਆਪਾਂ ਲੇਬਰ ਨੂੰ ਦੇਣਾ। ਅੱਜ ਹੁਣ ਆਪਾਂ ਲੇਬਰ ਨੂੰ ਦੇਈ ਜਾਂਦੇ ਰੇਹ 100 ਰੁਪਈਆ ਬੋਰੀ, ਲੈ 10,000 20 ਮਿੰਟਾਂ ਦਾ ਕੰਮ ਨਹੀਂ, 20-25 ਮਿੰਟਾਂ 'ਚ ਰੇਹ ਖਿਲਾਰ ਦਿੰਦਾ ਬੰਦਾ ਬੋਰੀ।
ਜੇ 10 ਬੋਰੀਆਂ ਖਿਲਾਰਨੀਆਂ ਤਾਂ 1000 ਹੋ ਗਿਆ। 1000 ਰੁਪਈਏ ਦਾ ਖੰਡ ਦੇਖੋ, ਚਾਹ ਦੇਖੋ, ਕਿੰਨਾ ਰਾਸ਼ਨ ਘਰੇ ਆਉਂਦਾ। 20 ਬੋਰੀਆਂ ਖਿਲਾਰੀਆਂ ਤਾਂ 2000 ਹੀ ਹੋ ਗਿਆ। ਅਤੇ ਤੁਸੀਂ ਉਹ 2 ਦਿਨ ਹੀ ਨਾ ਤਿੰਨੇ ਦਿਨ ਹੀ ਖਿਲਾਰ ਦੋਗੇ, ਕਿਹੜਾ ਮਗਰ ਪਿਆ ਕੋਈ ਆਪਣੇ। ਸਪਰੇਅ ਆ ਯਾਰ, ਉਹ ਆਪ ਕਰ ਲਓ, ਵੱਡੇ ਪੰਪ ਹੁਣ ਤਾਂ ਆਈ ਆ ਯਾਰ, ਪਾਓ ਵਧੀਆ ਬੰਦਾ ਕਰ ਲੈਂਦਾ ਆਪ। ਜੁਰਮਾਨਾ ਬੰਦਾ ਯਾਰ ਛੱਡਦਾ, ਉਹ ਵੀ ਉਹਨਾਂ ਦੇ ਕਿਤੇ ਵਿਚਾਰਿਆਂ ਦੇ ਕੀ ਕੀ ਆਪਣੇ ਵਰਗੇ, ਪਰ ਉਹਨਾਂ ਨੂੰ ਕਰਨਾ ਪੈਂਦਾ। ਅਤੇ ਜੇ ਵੱਸ ਹੋਵੇ ਤਾਂ ਆਪਣੇ ਵੀ ਬੰਦੇ ਕਰਨ। ਆਪਾਂ ਹਟ ਗਏ, ਅਸੀਂ ਕਰਦੇ ਰਹੇ ਹਾਂ ਸਪਰੇਅ ਆਪ, ਰੇਹ ਆਪ, ਝੋਨਾ ਗੁੱਡਣਾ ਆਪ, ਬੋਰ ਖਰਾਬ ਹੋ ਜਾਣਾ ਆਪ। ਹੁਣ ਤਾਂ ਯਾਰ ਨਾਲ ਦਿਹਾੜੀਆ ਬੰਦਾ ਆਪਾਂ ਮੋਟਰਸਾਈਕਲ 'ਤੇ ਹੀ ਰੱਖਦਾ। ਤਾਂ ਪਾਸ ਸੀ ਉਦੋਂ, ਵਧੀਆ ਰੋਟੀ ਖਾਂਦੇ ਸੀ ਆਪਦੀ, ਚਾਰ ਛੱਲੜ ਬਚਾਉਂਦੇ ਵੀ ਸੀ। ਅਤੇ ਬੀਬੀ ਹੋਣਾਂ ਨੇ ਕਿੰਨੇ ਵੀ ਬੰਦੇ ਆ ਅਤੇ ਉਨੀਆਂ ਰੋਟੀਆਂ ਘੱਲ ਦੇਣੀਆਂ ਉੱਥੇ, ਕਦੇ ਨੱਕ ਨਹੀਂ ਸੀ ਮੋੜਿਆ ਵੀ ਤੁਹਾਨੂੰ ਐਵੇਂ ਰੋਟੀਆਂ ਲਾਉਣ। ਬੀਬੀ ਨੂੰ ਐਂ ਹੁੰਦਾ ਸੀ ਮੇਰੇ ਪੁੱਤ ਕੰਮ ਕਰਦੇ, ਜੇ ਨਾਲ ਆ ਚਾਰ ਆ ਕੋਈ ਨਹੀਂ, ਉਹਨਾਂ ਦੀ ਆੜੀ ਆ ਤਾਂ ਚਾਰ। ਅਤੇ ਹੁਣ ਤਾਂ ਘਰ ਵਾਲੀਆਂ ਡਾਂਗ ਚੱਕਦੀਆਂ, ਤੂੰ ਸਾਥੋਂ ਨਹੀਂ ਲੈਂਦੀਆਂ ਲੂੰਦੀਆਂ ਰੋਟੀਆਂ, ਐਵੇਂ ਟੱਬਰ ਇਕੱਠਾ ਕਰਕੇ ਬਹਿ ਜਾਂਦਾ, ਚਾਹੇ ਖੇਤ ਕੰਮ ਹੀ ਕਰਦਾ। ਇਹੋ ਜਿਹੀਆਂ ਬੁੜੀਆਂ ਵੀ ਹੈਗੀਆਂ ਅਤੇ ਇਹੋ ਜਿਹੀਆਂ ਵੀ ਪਈਆਂ ਜਿਹਨਾਂ ਨੂੰ ਪਤਾ ਵੀ ਕੰਮ ਬੰਦਿਆਂ ਨਹੀਂ ਹੁੰਦਾ, ਫੇਰ ਹੀ ਪਾਸ ਹੋਣਾ ਅਸੀਂ, ਘਰੇ ਚਾਰ ਛੱਲੜ ਆਉਣੇ ਆ ਤਾਂ ਕੰਮ ਨਹੀਂ ਆਉਣੇ ਆ। ਉਦੋਂ ਬੁੜੀਆਂ ਨੇ ਪੈਣਾ ਸਾਰਿਆਂ ਤੋਂ ਮਗਰੋਂ, ਉੱਠਣਾ ਸਾਰਿਆਂ ਤੋਂ ਪਹਿਲਾਂ, ਆਹ ਕੰਮ ਹੁੰਦੇ ਸੀ। ਹਾਲੀ ਨੂੰ ਟੈਟ ਬੈਟ ਕਰਕੇ ਤੋਰਨਾ ਬੁੜੀ ਦਾ ਕੰਮ ਹੁੰਦਾ ਸੀ। ਚਾਹ ਬਣਾ ਕੇ ਦੇਣੀ, ਪਾਣੀ ਦੇਣਾ ਉਹਨੂੰ ਬੈਠੇ ਨੂੰ, ਫਿਰ ਉਹਨੂੰ ਨਾਲ ਕੁਛ ਖਾਣ ਨੂੰ ਦੇਣਾ ਵੀ ਚੱਲ ਤੇਰੀ ਰੋਟੀ ਵੱਡੇ ਦਿਨ ਆਉਣੀ ਆ, ਦਹੀਂ ਦੁਹੀਂ ਪਿਆ ਦੇਣਾ ਜਾਂ ਨਾਲ ਡੋਲੂ ਦੇ ਦੇਣਾ ਵੀ ਉੱਥੇ ਪੀ ਲਈ ਜਾ ਕੇ। ਅਤੇ ਉਹਨੇ ਹਲ ਵਾਹੁਣਾ ਯਾਰ, ਕਿੱਥੇ ਜੰਡ ਵਾਲਾ ਜਾ ਕੇ ਉੱਥੇ ਜਾਣਾ ਪਸ਼ੂਆਂ ਨੂੰ ਲੈ ਕੇ, ਉੱਥੇ ਹਲ ਵਾਹੁਣਾ, ਫਿਰ ਉੱਥੋਂ ਮੁੜ ਕੇ ਆਉਣਾ। ਅਤੇ ਹੁਣ ਤਾਂ ਟਰੈਕਟਰ ਯਾਰ 10 ਮਿੰਟਾਂ 'ਚ ਵਾਹ ਦਿੰਦਾ, ਵੱਡੇ ਵੱਡੇ ਟਰੈਕਟਰ 13-13 ਹਲ ਆ, 15-15 ਹਲ ਆ ਯਾਰ। ਹੁਣ ਤਾਂ ਦੁੱਖ ਹੀ ਕੋਈ ਨਹੀਂ ਬਾਈ। ਉਹ ਸਮੇਂ ਆਉਣੇ ਬਹੁਤ ਮੁਸ਼ਕਿਲ ਆ, ਹੁਣ ਨਹੀਂ ਆਉਣੇ, ਨਾ ਉਹ ਘਰ ਆਉਣ ਯਾਰ। ਬਰਾਂਡਿਆਂ ਵਾਲੇ, ਦਲਾਨਾਂ ਵਾਲੇ ਘਰ, ਜਿੱਥੇ ਸਾਰਿਆਂ ਨੇ ਬਾਣ ਦੇ ਮੰਜਿਆਂ 'ਤੇ ਬੈਠੇ ਹੋਣਾ ਅਤੇ ਲਾਈਨ ਵਾਰ ਪਏ ਹੋਣਾ, ਅਤੇ ਰਾਤ ਨੂੰ ਗੁਰਦੁਆਰੇ ਵਾਲੇ ਤੜਕਿਆਂ ਨੇ ਬੋਲਣਾ, ਉਹ ਸੁਣਨੇ, ਕੁੱਕੜ ਬਾਂਗਾਂ ਦੇਂਦੇ ਸੁਣਨੇ। ਅਤੇ ਹੁਣ ਕੀ, ਹੁਣ ਤਾਂ ਅੰਦਰ ਕੋਠੀਆਂ 'ਚ ਪਏ ਆ, ਗੇਟ ਬੰਦ ਆ ਅਤੇ ਇਹੋ ਜਿਹੇ ਬਾਗ ਦਾ ਪੱਥਰ ਲੱਗਿਆ, ਵਿੱਚ ਦੀ ਹਵਾ ਨਹੀਂ ਲੰਘਦੀ ਪੂਰਾ ਵੀ, ਆਵਾਜ਼ ਤਾਂ ਤੈਨੂੰ ਸੁਣਨੀ ਕੀ ਆ, ਘੜੀ ਦੱਸਦੀ ਆ ਟਾਈਮ। ਅੱਗੇ ਬਾਹਰ ਪਏ ਹੋਣਾ ਸਾਰਿਆਂ ਨੇ, ਕੋਈ ਮੱਛਰ ਮੁੱਛਰ ਨਹੀਂ ਸੀ ਲੜਦਾ, ਕੋਲੇ ਪਸ਼ੂ ਹੋਣੇ।
ਜਾਣੀ ਜਿੰਨੀ ਜਾਨ ਨਾ ਬੁੜੀਆਂ 'ਚ ਵੀ ਬਾਈ ਉਨੀ ਹੀ ਜਾਨ ਸੀ, ਕੁੜੀਆਂ ਬੁੜੀਆਂ 'ਚ ਹੁੰਦੜ ਹੇਲ ਹੁੰਦੀਆਂ ਸੀ। ਐਂ ਸੀ ਗੋਹਾ ਕੂੜਾ ਸੁੱਟਣਾ ਯਾਰ, ਹੋਰ ਪਾਣੀ ਪਿਆਉਣਾ ਭੱਜ ਭੱਜ, ਕੋਈ ਇਹੋ ਜਿਹੀ ਗੱਲ ਹੀ ਹੈ ਨਹੀਂ ਸੀ। ਹੁਣ ਤਾਂ ਸਾਹ ਸਾਥ ਹੀ ਹੈ ਨਹੀਂ ਯਾਰ ਵਿੱਚ, ਬਲੂੰਗੜਿਆਂ ਜਿਹਿਆਂ ਵਰਗੇ ਜਵਾਕ ਆ ਯਾਰ। ਕਿੱਡੇ ਕਿੱਡੇ ਘਾਟ ਸਾਡੇ ਬਜ਼ੁਰਗਾਂ ਦੇ, ਸਾਡੀਆਂ ਮਾਤਾਵਾਂ ਦੇ ਯਾਰ, 6-6 ਫੁੱਟ ਘੱਗਰਾ ਪਾਉਣਾ ਬੁੜੀ ਨੇ, ਐਂ ਤੁਰਨਾ ਭਲਵਾਨਾਂ ਵਾਂਗੂ। ਅਤੇ ਹੁਣ ਵਾਲੇ ਦੇ ਪਾ ਦਿੱਤਾ ਘੱਗਰਾ, ਮੈਨੂੰ ਪਤਾ ਉੱਡਾ ਘੱਗਰਾ ਜਿੱਡੀ ਉਹ ਆਪ ਹੈ। 4 ਫੁੱਟ 'ਤੇ ਜਾ ਕੇ, 3, 3.5 ਫੁੱਟ ਦੇ, 4 ਫੁੱਟ 'ਤੇ ਘੱਗਰਾ ਵੱਜਦਾ ਸੀ ਜਾ ਕੇ, ਅਤੇ ਹੁਣ 4 ਫੁੱਟ ਦਾ ਕੱਦ ਹੈ। ਕਿੱਥੇ ਬੰਨੂ ਗਲ ਕੋਲੇ ਵੱਜੂ ਹੁਣ ਤਾਂ ਘੱਗਰਾ। ਘੱਗਰਾ ਪਾ ਕੇ ਜਾਣਾ ਉਲਝ ਜੂ ਕਿੱਥੇ ਰੋਟੀਆਂ ਯਾਰ, ਘੱਗਰਾ ਪਾ ਕੇ ਰੋਟੀਆਂ ਟੋਕਰਾ ਸਿਰ 'ਤੇ ਚੱਕਣਾ। ਜਦੋਂ ਤੁਰਨਾ ਰੇਤੇ ਕੱਚੇ ਰਾਹ ਦੇ, ਹੁਣ ਤਾਂ ਸੜਕਾਂ ਤੋਂ ਕੱਚੇ ਰਾਹ ਹੁੰਦੇ ਸੀ, ਰੇਤਾ ਉਹਦੇ ਦਾ ਜ਼ੋਰ ਲੱਗਣਾ। ਅਤੇ ਹੁਣ ਤਾਂ ਜੇ ਘੱਗਰਾ ਪਾ ਕੇ ਤੋਰਦਾ, ਮੈਂ ਸ਼ਰਤ ਕਹਿੰਦਾ ਇੱਥੋਂ ਚਾਰ ਕਰਮਾਂ ਤੋਂ ਤੇ ਡਿੱਗ ਪਊ ਉੜਕ ਕੇ, ਘੱਗਰਾ ਹੀ ਨਹੀਂ ਪਾਇਆ ਜਾਣਾ ਪਹਿਲੀ ਗੱਲ ਤਾਂ। ਹਾਂ, ਰੋਟੀ ਲੈ ਕੇ ਪਹਿਲੀਆਂ ਪਹਿਲੀਆਂ ਬੁੜੀਆਂ ਨੇ ਜਾਣਾ ਘੱਗਰੇ ਪਾ ਕੇ, ਤੋਂ ਵਿਆਹੀਆਂ ਵਿਆਹੀਆਂ ਆਉਂਦੀਆਂ ਹੁੰਦੀਆਂ ਸੀ। ਜਾਣਾ ਜਦੋਂ ਜਿਹਦੇ ਘੱਗਰਾ ਪਾਉਣਾ, ਕਹਿਣਾ ਫਲਾਨਿਆਂ ਦੀ ਬਹੂ ਆ ਇਹ। ਅਤੇ ਬੁੜੀਆਂ ਨੇ ਵੀ ਰੋਟੀ ਲੈ ਕੇ ਜਾਣਾ, ਘੜਿਆ ਘੜਿਆ ਕੇ ਦੇਖਣਾ, ਗੱਲਾਂ ਕਰਨੀਆਂ, ਸੁਣਨੀਆਂ ਵੀ ਲਿਆਕਤ ਕਿੰਨੀ ਕੁ ਇਹਨੂੰ। ਐਂ ਹੁੰਦਾ ਸੀ ਸਮਾਂ ਬਾਈ। ਅਤੇ ਓਪਰੀਆਂ ਬੁੜੀਆਂ ਨੂੰ ਬਹਿਣ ਨਹੀਂ ਸੀ ਦਿੰਦੇ ਹੁੰਦੀਆਂ ਬੁੜੀਆਂ ਆ ਕੇ ਕੋਲੇ ਵੀ ਨਾ ਮੇਰੀ ਨੂੰਹ ਨੂੰ ਕਦੇ ਕੁਛ ਕੋਈ ਸਿਖਾ ਨਾ ਦੇਵੇ। ਨਿਗਾਹ ਇੰਨੀ ਰੱਖਦੀਆਂ ਹੁੰਦੀਆਂ ਸੀ, ਕਾਂ ਵਰਗੀ ਨਿਗਾਹ ਹੁੰਦੀ ਜਿਹੜੀ ਸਿਆਣੀ ਬੁੜੀ ਹੁੰਦੀ ਸੀ। ਆਪਦੀ ਨੂੰਹ ਨੂੰ ਕਹਿਣਾ, ਜਾ ਪੁੱਤ ਹੁਣ ਤੂੰ ਉੱਧਰ ਕਰ ਲਾ ਕੰਮ, ਜਦੋਂ ਕਿਸੇ ਬੁੜੀ ਬੁੜੀ ਨੇ ਆ ਜਾਣਾ, ਵਿੱਚ ਨਹੀਂ ਸੀ ਬਹਿਣ ਦਿੰਦੀਆਂ ਹੁੰਦੀਆਂ। ਹੁੰਦਾ ਸੀ ਸਮਾਂ। ਬਾਹਲਾ ਜ਼ਮਾਨੇ ਦਾ ਫਰਕ ਪਿਆ ਨਾ ਬਾਈ। ਹੁਣ ਉਹ ਘਰ ਆਉਣ, ਨਾ ਉਹ ਬਜ਼ੁਰਗ ਆਉਣ, ਨਾ ਉਹ ਹਲਟ ਆਉਣ, ਨਾ ਉਹ ਬਲਦ ਹਲ ਵਾਲੇ ਆਉਣ, ਟੱਲੀਆਂ ਨਹੀਂ ਖੜਕਣੀਆਂ ਹੁਣ। ਨਾ ਉਹ ਬੀਹਾਂ ਜਿਨ੍ਹਾਂ 'ਚ ਬਜ਼ੁਰਗ ਲੰਘੇ ਆ। ਗੱਡੇ, ਰੇਹੜੀਆਂ ਟਾਂਡਿਆਂ ਦੀਆਂ, ਪੱਠਿਆਂ ਦੀਆਂ ਲੱਦੀਆਂ ਆਉਣੀਆਂ ਯਾਰ।
ਖੇਤੋਂ। ਹੁਣ ਤਾਂ ਅਗਲੇ ਨੇ ਦੁੱਧ ਮੁੱਲ ਲੈ ਲਾਂਗੇ ਬਸ, ਛੱਡੋ ਯਾਰ ਖਹਿੜਾ, ਕਿਹੜਾ ਰੱਖੂ ਪਸ਼ੂ, ਕਿਹੜਾ ਗੋਹੇ 'ਚ ਹੱਥ ਫੇਰੂ। ਹਿਸਾਬ ਲਾਉਂਦੇ ਆ, ਓਨੇ ਦਾ ਹੀ ਪੈਂਦਾ, ਓਨੇ ਦਾ ਹੀ ਐਂ ਪੈਂਦਾ। ਫਿਰ ਮੁੱਲ ਲੈ ਕੇ ਦਿਖਾ ਤੂੰ ਰਿੜਕ ਕੇ ਤੇ ਨਾ ਘਿਓ ਜੋੜ ਕੇ ਦਿਖਾ ਮੁੱਲ ਜੇ ਓਨੇ ਦਾ। ਅੱਗੇ ਯਾਰ ਘਿਓ ਜੋੜਨੇ ਬੁੜੀਆਂ ਨੇ, ਆਪਦੇ ਪੁੱਤਾਂ ਨੂੰ ਦੇਣਾ ਘਿਓ, ਕਹਿਣਾ ਕੰਮ ਕਰੂ ਮੇਰਾ ਪੁੱਤ, ਵੱਧ ਜਣਾ ਤਗੜਾ ਹੋਊ। ਪੰਜੀਰੀਆਂ ਖੋਆ ਰਲਾ ਕੇ ਦੇਣਾ। ਪਸ਼ੂ ਹੋਣੇ ਯਾਰ, ਦੁੱਧ ਘਰੇ ਸਾਂਭਣਾ ਰੱਖਣਾ। ਇਹਦਾ ਪਾਉਣ ਦਾ ਕੰਮ ਤਾਂ ਬਹੁਤ ਮਗਰੋਂ ਆਇਆ ਜਾ ਕੇ, ਤਾਂ 80 82 'ਚ ਆਇਆ, 80 ਉਸੀ ਨਾ ਦੂਜੇ 'ਚ, ਹਾਂ 82 83 'ਚ। ਉਦੋਂ ਪਹਿਲਾਂ ਕੋਈ ਦੁੱਧ ਨਹੀਂ ਸੀ ਪਾਉਂਦਾ। ਨਹੀਂ ਨਹੀਂ, ਘਰੇ ਹੀ ਸਾਂਭਦੇ ਸੀ ਸਾਰਾ, ਪੀਂਦੇ ਸੀ ਰੱਜ ਰੱਜ, ਅਤੇ ਤਾਂ ਹੀ ਲੋਕ ਸਧਵਾਈਆਂ ਵਰਗੇ ਪਏ ਸੀ। ਹੁਣ ਤਾਂ ਦੁੱਧ ਸਾਰਾ ਜੇ ਪਾਇਆ ਵੀ ਆ ਤਾਂ ਡੇਅਰੀ ਹੈ, ਅਤੇ ਜੇ ਤੇਰੇ ਮੇਰੇ ਤੇਰੇ ਵਰਗਾ ਮੁੱਲ ਲਿਆਉਂਦਾ, ਜਵਾਕ ਕਾਂ ਵਰਗੇ ਆ। ਕੀ ਉਹਨਾਂ ਨੇ ਹਰੀ ਸਿੰਘ ਨਲੂਏ ਬਣਨਾ ਯਾਰ, ਕੀ ਉਹਨਾਂ ਨੇ ਅਕਾਲੀ ਫੂਲਾ ਸਾਂਭ ਸਿੰਘ ਅਟਾਰੀ ਹੋਣੀ ਬਣ ਜਾਣਗੇ, ਸੁਬੇਗ ਸਿੰਘ ਵਰਗੇ ਬਣ ਜਾਣਗੇ, ਹਰਬਖਸ਼ ਸਿੰਘ ਵਰਗੇ ਬਣ ਜਾਣਗੇ? ਯੋਧੇ ਦਾਰਾ ਸਿੰਘ ਵਰਗਾ ਕੋਈ ਨਿਕਲਿਆ ਹੁਣ ਦੱਸੋ, ਕਿੱਡਾ ਕਾਠ ਸੀ ਉਹਦਾ, 7 ਫੁੱਟ ਕੱਦ ਸੀ, ਚੱਕਦਾ ਸੀ ਬੰਦੇ ਨੂੰ 10 ਫੁੱਟ ਤਾਂ ਲੈ ਜਾਂਦਾ ਸੀ। ਉਹ ਜੰਮਣੇ ਬਹੁਤ ਔਖੇ ਆ ਹੁਣ, ਨਾ ਉਹੋ ਜਿਹੇ ਬਣਨ ਖਿਡਾਰੀ, ਬੋਰੀਆਂ ਚੱਕਣੀਆਂ ਯਾਰ, ਇੱਕ ਦੂਜੇ ਨਾਲ ਘੁੱਟਦਿਆਂ ਕਣਕ ਘੁੱਟਦਿਆਂ ਘੁੱਟਦਿਆਂ ਨੇ ਖੇਡਣ ਕੌਡੀ, ਆ ਜਾਓ ਕੌਡੀ ਖੇਡੀਏ, ਲੈ ਦੱਸ, ਵਿੱਚੇ ਹੀ ਕਣਕ ਦੇ ਟੱਕਰ ਪੈਣਾ, ਘੁਲਣ ਲੱਗ ਜਾਣਾ। ਫਿਰ ਉਹ ਜਿਹੇ ਪੱਗ ਪੁੱਗ ਡੋਟਾ ਡੂਟਾ ਬੰਨ੍ਹ ਕੇ ਫਿਰ ਉਹ ਜਿਹੇ ਚਲੋ ਫਿਰ ਗੁੱਡ ਗਏ। ਲੜ ਅਸੀਂ ਕੁੱਟਦੇ ਰਹੇ ਯਾਰ, ਜੈਲੇ ਹੋਣੀ ਹੁੰਦੇ ਇਕੱਠੇ, ਮੈਂ ਜੈਲਾ ਗੇਲੀ ਗੂਲੀ ਹੋਣੀ, ਕੰਨੇ ਮਤੇ ਹੋਣੀ ਆ, ਬੂਟਾ, ਇਹੋ ਜਿਹੇ ਸਾਰਿਆਂ ਨੇ ਅਸੀਂ ਇਕੱਠਿਆਂ ਨੇ ਗੁੱਡੀਆਂ ਇੱਕ ਦੂਜੇ ਦੀਆਂ ਕਣਕਾਂ ਯਾਰ, ਸਾਰਾ ਸਾਰਾ ਸਿਆਲ ਗੁੱਡੀ ਜਾਣੀਆਂ। 2-4 ਦਿਨ ਉਹਦੇ ਲਾ ਤੇ, 2-4 ਦਿਨ ਉਹਦੇ ਲਾ ਤੇ, ਐਂ ਕਰਦੇ ਹੁੰਦੇ ਸੀ। ਇੱਕ ਦੂਜੇ ਨਾਲ ਘੁਲਣ ਲੱਗ ਜਾਣਾ, ਦੇਖ ਲਾ ਤੂੰ ਵਿੱਚ ਹੀ ਸਮਾਂ ਪਾ ਕੇ। ਚਲੋ ਯਾਰ ਬਾਈ, ਇਹ ਗੱਲਾਂ ਨਹੀਂ ਬਾਈ ਮੁੱਕਣੀਆਂ, ਤਾਂ ਜਿੰਨੀਆਂ ਮਰਜ਼ੀ ਮੈਥੋਂ ਕਰਾ ਲਓ, ਉਨੀਆਂ ਹੀ ਕਰ ਲਓ। ਸਮੇਂ ਦੇ ਨਾਲ ਚੱਲਣਾ ਪੈਂਦਾ ਯਾਰ, ਸਮੇਂ ਨਾਲ।